ਹਾਲਾਤ ਵੀਰ ਹੋਣਾਂ ਦੇ ਮਤਲਬ ਕਿ ਦੱਸ ਰਹੇ ਡਾਕਟਰ ਸਾਹਿਬ ਕਿ ਸਿਰ 'ਚ ਜ਼ਿਆਦਾ ਸੱਟ ਆ। ਤੇ ਮੈਂ ਤੇ ਇਹੋ ਕਹੂੰਗਾ ਸਾਰੇ ਪੰਜਾਬੀ ਜਿੰਨੇ ਵੀ ਦੁਨੀਆ ਤੇ ਸੰਸਾਰ ਤੇ ਬੈਠੇ ਨੇ ਕਿ ਵੀਰ ਲਈ ਅਰਦਾਸ ਕਰੋ ਤੇ ਮੁੜ ਕੇ ਆਪਣੇ ਪਰਿਵਾਰ 'ਚ ਜਾਵੇ ਤੇ ਮਹਾਰਾਜ ਲੰਮੀਆਂ ਉਮਰਾਂ ਕਰੇ ਵੀਰ ਦੀਆਂ।
ਕਹਿੰਦੇ ਵੈਂਟੀਲੇਟਰ ਦੇ ਉੱਪਰ ਵੀ ਬਾਰ-ਬਾਰ ਕਾਰਡੀਅਕ ਅਰੈਸਟ।
ਛੇਤੀ ਠੀਕ ਹੋ ਜੇ। ਹਾਂ, ਕਰ ਰਹੇ ਨੇ ਡਾਕਟਰ, ਜੋ ਜਿਸ ਤੱਕ ਪਹੁੰਚ ਪੈ ਰਿਹਾ ਸਾਰੇ ਕਰ ਰਹੇ ਨੇ। ਤੇ ਅਸੀਂ ਵੀ ਸਾਰੇ ਅਰਦਾਸ ਕਰੀਏ ਬਾਬਾ ਦੀਪ ਸਿੰਘ ਅੱਗੇ ਕਿ ਮਹਾਰਾਜ ਸੁੱਖ ਰੱਖੇ ਸਾਰੇ ਪੰਜਾਬ ਤੇ, ਠੀਕ ਹੋਵੇ ਛੇਤੀ ਵੀਰ।
ਤੁਸੀਂ ਕਿੰਨਾ ਸਮਾਂ ਅੰਦਰ ਸੀ? ਪਰਿਵਾਰਕ ਮੈਂਬਰ ਵੀ ਨੇ?
ਅਸੀਂ ਕਾਫੀ ਟਾਈਮ ਤੋਂ ਅੰਦਰ ਆ। ਉਹਨਾਂ ਦੀ ਮਾਤਾ ਜੀ, ਪਰਿਵਾਰ ਨੂੰ ਪਰਿਵਾਰ ਨਾਲੋਂ ਵੱਧ, ਮਾਂ ਤੋਂ ਵੱਧ ਕਿਹੜਾ ਹੋ ਸਕਦਾ ਦੁੱਖ, ਹੈ ਨਾ? ਤੇ ਚਲੋ ਇਹੋ ਹੀ ਕਹਿ ਸਕਦੇ ਹਾਂ ਕਿ ਔਖੀ ਘੜੀ ਦੇ ਵਿੱਚ ਅਰਦਾਸ ਹੀ ਹੈ ਮਹਾਰਾਜ ਦੇ ਅੱਗੇ ਕਿ ਕਿਰਪਾ ਕਰਨ ਗੁਰੂ ਰਾਮਦਾਸ ਮਹਾਰਾਜ, ਠੀਕ ਹੋਵੇ ਵੀਰ।
ਡਾਕਟਰਾਂ ਨੇ ਦੱਸਿਆ ਹੋਇਆ ਕਿ ਅਸਲ ਦੇ ਵਿੱਚ ਕੀ ਮੂਵਮੈਂਟ ਹੋ ਰਹੀ ਹੈ ਹੁਣ?
ਉਹ ਸੱਟ ਲੱਗੀ ਹੈ ਬਹੁਤ ਜ਼ਿਆਦਾ। ਅੱਜ ਕੱਲ੍ਹ ਤੇ ਤੁਹਾਨੂੰ ਪਤਾ ਸੜਕ ਤੇ ਜਿਹੜਾ ਬਾਈਕ ਦਾ ਕੋਈ ਸਿਸਟਮ ਹੈ ਹੀ ਨਹੀਂ ਆ, ਗਾਵਾਂ ਡੰਗਰ, ਕੋਈ ਇਸ ਮੁਲਕ ਦਾ ਤੇ ਕੋਈ ਸਿਸਟਮ ਰਹਿ ਨਹੀਂ ਨਾ ਗਿਆ ਕਿ ਲੋਕ ਗੱਡੀਆਂ 'ਚ ਨਹੀਂ ਸੇਫ ਹੋਏ, ਫਿਰ ਵੀ ਬਾਈਕ ਤੇ। ਆਪੋ ਆਪਣੇ ਕਰਮ ਨੇ, ਹਨਾ, ਤੇ ਉਹ ਵੀਰ ਦੇ ਕਰਮਾਂ 'ਚ ਸੱਟ ਹੀ, ਬਾਕੀ ਮਹਾਰਾਜ ਸੁੱਖ ਰੱਖੇ ਤੇ ਛੇਤੀ ਠੀਕ ਹੋਊਗਾ ਵੀਰ।
ਸਪਾਈਨ ਦੀ ਇੰਜਰੀ, ਗਰਦਨ ਦੇ।
ਹਾਂ, ਜ਼ਿਆਦਾ ਸੱਟ ਲੱਗੀ ਬ੍ਰੇਨ 'ਚ, ਹਾਂ।
ਬਾਈ Rajvir Jawanda ਬਹੁਤ ਚੰਗਾ ਗਵੱਈਆ ਹੈ।
ਬਹੁਤ ਬਹੁਤ।
ਹਨਾ, ਜੁਰਤ ਨਾਲ ਗਾਉਣ ਵਾਲਾ ਗਵੱਈਆ।
ਹਾਂਜੀ, ਹਾਂਜੀ, ਹਾਂਜੀ।
ਬਹੁਤ ਤਾਰੀਫ ਵੀ ਹੁੰਦੀ ਆ, ਚੰਦ ਕੁ ਕਲਾਕਾਰ ਨੇ।
ਹਾਂਜੀ, ਹਾਂਜੀ, ਬਹੁਤ ਬਹੁਤ ਵਧੀਆ ਇਨਸਾਨ ਆ। ਆਪਾਂ ਵੀਰ ਨੂੰ ਕਦੀ ਮਿਲੇ ਨਹੀਂ ਆ, ਪਰ ਵੀਰ ਬਾਰੇ ਸੁਣਿਆ ਬਹੁਤ ਆ। ਤੇ ਮਹਾਰਾਜ ਛੇਤੀ ਮਿਲਾਂਗੇ ਵੀਰ ਨਾਲ ਤੇ ਠੀਕ ਹੋਈਏ ਫਿਰ ਮਿਲੇ ਤੇ ਫਿਰ ਮਜ਼ਾ ਆਊਗਾ।
ਗਾਣੇ ਸੁਣੇ ਆ ਜੀ?
ਹਾਂ, ਗਾਣੇ ਸੁਣੇ ਵੀਰ ਦੇ, ਸੁਣੇ ਮਹਾਰਾਜ।
ਕਿੰਨੀ ਵੱਡੀ ਗੱਲ ਹੈ ਕਿ ਕਦੇ ਮੁਲਾਕਾਤ ਨਹੀਂ ਹੋਈ, ਪਰ ਉਹਨਾਂ ਬਾਰੇ ਹਮੇਸ਼ਾ ਚੰਗਾ ਹੀ ਸੁਣਨ ਨੂੰ ਮਿਲਿਆ।
ਚੰਗਾ ਚੰਗਾ ਸੁਣਿਆ, ਚੰਗਾ ਸੁਣਿਆ। ਉਹਨਾਂ ਨੌਕਰੀ ਵੀ ਕੀਤੀ ਪੁਲਿਸ ਦੀ, ਉਹ ਵੀ ਚੰਗੀ ਸੁਣੀ ਹੈ ਤੇ ਗਾਇਆ ਵੀ ਵਧੀਆ ਵੀਰ ਨੇ, ਪੰਜਾਬ ਲਈ ਵਧੀਆ ਗਾਇਆ।
ਤੁਹਾਨੂੰ ਕਿਹੜਾ ਗਾਣਾ ਉਹਨਾਂ ਦਾ ਪਸੰਦ ਹੈ?
ਸਾਰੇ ਗਾਣੇ ਵੀਰ ਦੇ ਵਧੀਆ ਆ, ਪਰਿਵਾਰ 'ਚ ਬਹਿ ਕੇ ਸੁਣਨ ਵਾਲੇ ਗਾਣੇ ਆ। ਵਧੀਆ ਪਰਿਵਾਰ ਨੂੰ ਬਿਲੋਂਗ ਕਰਦਾ ਨਾਲੇ ਪਹਿਲੀ ਗੱਲ ਇਹ ਹੈ। ਮਹਾਰਾਜ ਬਸ ਇਹੋ ਅਰਦਾਸ ਹੈ ਸਾਰੇ, ਮੈਂ ਬੇਨਤੀ ਕਰਾਂਗਾ ਸਾਰੇ ਪੰਜਾਬੀਆਂ ਨੂੰ ਕਿ ਵੀਰ ਲਈ ਅਰਦਾਸ ਕਰੋ ਤੇ ਮਹਾਰਾਜ ਲੰਮੀ ਉਮਰ ਕਰੇ। ਹਾਲਾਤ ਵੀਰ ਹੋਣਾਂ ਦੇ ਮਤਲਬ ਕਿ ਦੱਸ ਰਹੇ ਡਾਕਟਰ ਸਾਹਿਬ ਕਿ ਸਿਰ 'ਚ ਜ਼ਿਆਦਾ ਸੱਟ ਆ। ਤੇ ਮੈਂ ਤੇ ਇਹੋ ਕਹੂੰਗਾ ਸਾਰੇ ਪੰਜਾਬੀ ਜਿੰਨੇ ਵੀ ਦੁਨੀਆ ਤੇ ਸੰਸਾਰ ਤੇ ਬੈਠੇ ਨੇ ਕਿ ਵੀਰ ਲਈ ਅਰਦਾਸ ਕਰੋ ਤੇ ਮੁੜ ਕੇ ਆਪਣੇ ਪਰਿਵਾਰ 'ਚ ਜਾਵੇ ਤੇ ਮਹਾਰਾਜ ਲੰਮੀਆਂ ਉਮਰਾਂ ਕਰੇ ਵੀਰ ਦੀਆਂ।
ਕਹਿੰਦੇ ਵੈਂਟੀਲੇਟਰ ਦੇ ਉੱਪਰ ਵੀ ਬਾਰ-ਬਾਰ ਕਾਰਡੀਅਕ ਅਰੈਸਟ।
ਛੇਤੀ ਠੀਕ ਹੋ ਜੇ। ਹਾਂ, ਕਰ ਰਹੇ ਨੇ ਡਾਕਟਰ, ਜੋ ਜਿਸ ਤੱਕ ਪਹੁੰਚ ਪੈ ਰਿਹਾ ਸਾਰੇ ਕਰ ਰਹੇ ਨੇ। ਤੇ ਅਸੀਂ ਵੀ ਸਾਰੇ ਅਰਦਾਸ ਕਰੀਏ ਬਾਬਾ ਦੀਪ ਸਿੰਘ ਅੱਗੇ ਕਿ ਮਹਾਰਾਜ ਸੁੱਖ ਰੱਖੇ ਸਾਰੇ ਪੰਜਾਬ ਤੇ, ਠੀਕ ਹੋਵੇ ਛੇਤੀ ਵੀਰ।
ਤੁਸੀਂ ਕਿੰਨਾ ਸਮਾਂ ਅੰਦਰ ਸੀ? ਪਰਿਵਾਰਕ ਮੈਂਬਰ ਵੀ ਨੇ?
ਅਸੀਂ ਕਾਫੀ ਟਾਈਮ ਤੋਂ ਅੰਦਰ ਆ। ਉਹਨਾਂ ਦੀ ਮਾਤਾ ਜੀ, ਪਰਿਵਾਰ ਨੂੰ ਪਰਿਵਾਰ ਨਾਲੋਂ ਵੱਧ, ਮਾਂ ਤੋਂ ਵੱਧ ਕਿਹੜਾ ਹੋ ਸਕਦਾ ਦੁੱਖ, ਹੈ ਨਾ? ਤੇ ਚਲੋ ਇਹੋ ਹੀ ਕਹਿ ਸਕਦੇ ਹਾਂ ਕਿ ਔਖੀ ਘੜੀ ਦੇ ਵਿੱਚ ਅਰਦਾਸ ਹੀ ਹੈ ਮਹਾਰਾਜ ਦੇ ਅੱਗੇ ਕਿ ਕਿਰਪਾ ਕਰਨ ਗੁਰੂ ਰਾਮਦਾਸ ਮਹਾਰਾਜ, ਠੀਕ ਹੋਵੇ ਵੀਰ।
ਡਾਕਟਰਾਂ ਨੇ ਦੱਸਿਆ ਹੋਇਆ ਕਿ ਅਸਲ ਦੇ ਵਿੱਚ ਕੀ ਮੂਵਮੈਂਟ ਹੋ ਰਹੀ ਹੈ ਹੁਣ?
ਉਹ ਸੱਟ ਲੱਗੀ ਹੈ ਬਹੁਤ ਜ਼ਿਆਦਾ। ਅੱਜ ਕੱਲ੍ਹ ਤੇ ਤੁਹਾਨੂੰ ਪਤਾ ਸੜਕ ਤੇ ਜਿਹੜਾ ਬਾਈਕ ਦਾ ਕੋਈ ਸਿਸਟਮ ਹੈ ਹੀ ਨਹੀਂ ਆ, ਗਾਵਾਂ ਡੰਗਰ, ਕੋਈ ਇਸ ਮੁਲਕ ਦਾ ਤੇ ਕੋਈ ਸਿਸਟਮ ਰਹਿ ਨਹੀਂ ਨਾ ਗਿਆ ਕਿ ਲੋਕ ਗੱਡੀਆਂ 'ਚ ਨਹੀਂ ਸੇਫ ਹੋਏ, ਫਿਰ ਵੀ ਬਾਈਕ ਤੇ। ਆਪੋ ਆਪਣੇ ਕਰਮ ਨੇ, ਹਨਾ, ਤੇ ਉਹ ਵੀਰ ਦੇ ਕਰਮਾਂ 'ਚ ਸੱਟ ਹੀ, ਬਾਕੀ ਮਹਾਰਾਜ ਸੁੱਖ ਰੱਖੇ ਤੇ ਛੇਤੀ ਠੀਕ ਹੋਊਗਾ ਵੀਰ।
ਸਪਾਈਨ ਦੀ ਇੰਜਰੀ, ਗਰਦਨ ਦੇ।
ਹਾਂ, ਜ਼ਿਆਦਾ ਸੱਟ ਲੱਗੀ ਬ੍ਰੇਨ 'ਚ, ਹਾਂ।
ਬਾਈ Rajvir Jawanda ਬਹੁਤ ਚੰਗਾ ਗਵੱਈਆ ਹੈ।
ਬਹੁਤ ਬਹੁਤ।
ਹਨਾ, ਜੁਰਤ ਨਾਲ ਗਾਉਣ ਵਾਲਾ ਗਵੱਈਆ ਹੈ, ਉਹ ਬਹੁਤ ਤਾਰੀਫ ਵੀ ਹੁੰਦੀ ਆ, ਚੰਦ ਕੁ ਕਲਾਕਾਰ ਨੇ ਬਾਈ।
ਹਾਂਜੀ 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 ਹਾਂਜੀ, ਬਹੁਤ ਬਹੁਤ ਵਧੀਆ ਇਨਸਾਨ ਆ। ਆਪਾਂ ਵੀਰ ਨੂੰ ਕਦੀ ਮਿਲੇ ਨਹੀਂ ਆ, ਪਰ ਵੀਰ ਬਾਰੇ ਸੁਣਿਆ ਬਹੁਤ ਆ।
ਹੂੰ
ਤੇ ਮਹਾਰਾਜ ਛੇਤੀ ਮਿਲਾਂਗੇ ਵੀਰ ਨਾਲ ਤੇ ਠੀਕ ਹੋਈਏ ਫਿਰ ਮਿਲੇ ਤੇ ਫਿਰ ਮਜ਼ਾ
ਹੂੰ
ਗਾਣੇ ਸੁਣੇ ਆ ਜੀ?
ਆਊਗਾ।
ਉਹ ਬਾਈ ਕਿੱਡੀ
ਹਾਂ, ਗਾਣੇ ਸੁਣੇ
ਗਾਣੇ
ਵੱਡੀ ਗੱਲ ਹੈ ਕਿ ਕਦੇ ਮੁਲਾਕਾਤ ਨਹੀਂ ਹੋਈ, ਪਰ ਉਹਨਾਂ ਬਾਰੇ ਹਮੇਸ਼ਾ ਚੰਗਾ ਹੀ ਸੁਣਨ ਨੂੰ ਮਿਲਿਆ ਇੰਡਸਟਰੀ 'ਚ।
ਵੀਰ ਦੇ, ਗਾਣੇ ਸੁਣੇ ਮਹਾਰਾਜ। ਹਾਂ, ਚੰਗਾ ਚੰਗਾ ਸੁਣਿਆ, ਚੰਗਾ ਸੁਣਿਆ। ਉਹਨਾਂ ਨੌਕਰੀ ਵੀ ਕੀਤੀ ਪੁਲਿਸ ਦੀ, ਉਹ ਵੀ ਚੰਗੀ ਸੁਣੀ ਹੈ ਤੇ ਗਾਇਆ ਵੀ ਵਧੀਆ ਵੀਰ ਨੇ, ਪੰਜਾਬ ਲਈ ਵਧੀਆ ਗਾਇਆ।
ਹੂੰ। ਤੁਹਾਨੂੰ ਕਿਹੜਾ ਗਾਣਾ ਉਹਨਾਂ ਦਾ ਪਸੰਦ ਹੈ?
ਸਾਰੇ ਗਾਣੇ ਵੀਰ ਦੇ ਵਧੀਆ ਆ, ਪਰਿਵਾਰ 'ਚ ਬਹਿ ਕੇ ਸੁਣਨ ਵਾਲੇ ਗਾਣੇ ਆ। ਵਧੀਆ ਪਰਿਵਾਰ ਨੂੰ ਬਿਲੋਂਗ ਕਰਦਾ ਨਾਲੇ ਪਹਿਲੀ ਗੱਲ ਇਹ ਹੈ। ਮਹਾਰਾਜ ਬਸ ਇਹੋ ਅਰਦਾਸ ਹੈ, ਸਾਰੇ ਮੈਂ ਬੇਨਤੀ ਕਰਾਂਗਾ ਸਾਰੇ ਪੰਜਾਬੀਆਂ ਨੂੰ ਕਿ ਵੀਰ ਲਈ ਅਰਦਾਸ ਕਰੋ ਤੇ ਮਹਾਰਾਜ ਲੰਮੀ ਉਮਰ ਕਰੇ।
ਮੈਂਬਰਾਂ ਨਾਲ ਜਾਂ ਡਾਕਟਰਾਂ ਦਾ?
ਹਾਲਾਤ ਵੀਰ ਹੋਣਾ ਦੇ ਮਤਲਬ ਕਿ ਦੱਸ ਰਹੇ ਡਾਕਟਰ ਸਾਹਿਬ ਕਿ ਸਿਰ 'ਚ ਜ਼ਿਆਦਾ ਸੱਟ ਆ।
ਹੂੰ
ਤੇ ਮੈਂ ਤਾਂ ਇਹੋ ਕਹੂੰਗਾ ਸਾਰੇ ਪੰਜਾਬੀ ਜਿੰਨੇ ਵੀ ਦੁਨੀਆ ਤੇ ਸੰਸਾਰ ਤੇ ਬੈਠੇ ਨੇ ਕਿ ਵੀਰ ਲਈ ਅਰਦਾਸ ਕਰੋ ਤੇ ਮੁੜ ਕੇ ਆਪਣੇ ਪਰਿਵਾਰ 'ਚ ਜਾਵੇ ਤੇ ਮਹਾਰਾਜ ਲੰਮੀਆਂ ਉਮਰਾਂ ਕਰੇ ਵੀਰ ਦੀਆਂ, ਛੇਤੀ ਠੀਕ ਹੋ ਜੇ।
ਕਹਿੰਦੇ ਵੈਂਟੀਲੇਟਰ ਦੇ ਉੱਪਰ ਵੀ ਬਾਰ-ਬਾਰ ਕਾਰਡਿਕ ਅਰੈਸਟ ਆ ਰਿਹਾ,
ਹਾਂ, ਕਰ ਰਹੇ ਨੇ ਡਾਕਟਰ, ਜੋ ਜਿਸ ਤੱਕ ਪਹੁੰਚ ਪੈ ਰਿਹਾ ਸਾਰੇ ਕਰ ਰਹੇ ਨੇ। ਤੇ ਅਸੀਂ ਵੀ ਸਾਰੀ ਅਰਦਾਸ ਕਰੀਏ ਬਾਬਾ ਦੀਪ ਸਿੰਘ ਅੱਗੇ ਕਿ ਮਹਾਰਾਜ ਸੁੱਖ ਰੱਖੇ ਸਾਰੇ ਪੰਜਾਬ ਤੇ, ਠੀਕ ਹੋਵੇ ਛੇਤੀ ਵੀਰ।
ਹਾਰਟ ਅਟੈਕ।
ਤੁਸੀਂ ਕਿੰਨਾ ਸਮਾਂ ਅੰਦਰ ਸੀ? ਪਰਿਵਾਰਕ ਮੈਂਬਰ ਵੀ ਨੇ ਗੱਲਬਾਤ?
ਅਸੀਂ ਕਾਫੀ ਟਾਈਮ ਤੋਂ ਅੰਦਰ ਆ। ਉਹਨਾਂ ਦੀ ਮਾਤਾ ਜੀ, ਪਰਿਵਾਰ ਨੂੰ ਪਰਿਵਾਰ ਨਾਲੋਂ ਵੱਧ, ਮਾਂ ਤੋਂ ਵੱਧ ਕਿਹੜਾ ਹੋ ਸਕਦਾ ਦੁੱਖ ਹੈ ਨਾ।
ਹੂੰ ਹੂੰ
ਤੇ ਚਲੋ ਇਹੋ ਹੀ ਕਹਿ ਸਕਦੇ ਹਾਂ ਕਿ ਔਖੀ ਘੜੀ ਦੇ ਵਿੱਚ ਅਰਦਾਸ ਹੀ ਹੈ ਮਹਾਰਾਜ ਦੇ ਅੱਗੇ ਕਿ ਕਿਰਪਾ ਕਰਨ ਗੁਰੂ ਰਾਮਦਾਸ ਮਹਾਰਾਜ, ਠੀਕ ਹੋਵੇ ਵੀਰ।
ਡਾਕਟਰਾਂ ਨੇ ਦੱਸਿਆ ਹੋਇਆ ਕਿ ਅਸਲ ਦੇ ਵਿੱਚ ਕੀ ਮੂਵਮੈਂਟ ਹੋ ਰਹੀ ਹੈ ਹੁਣ?
ਉਹ ਸੱਟ ਲੱਗੀ ਹੈ ਬਹੁਤ ਜ਼ਿਆਦਾ। ਅੱਜ ਕੱਲ੍ਹ ਤੇ ਤੁਹਾਨੂੰ ਪਤਾ ਸੜਕ ਤੇ ਜਿਹੜਾ ਬਾਈਕ ਦਾ ਕੋਈ ਸਿਸਟਮ ਹੈ ਹੀ ਨਹੀਂ ਆ। ਗਾਵਾਂ ਡੰਗਰ ਕੋਈ ਇਸ ਮੁਲਕ ਦਾ ਤੇ ਕੋਈ ਸਿਸਟਮ ਰਹਿ ਨਹੀਂ ਨਾ ਗਿਆ ਕਿ ਲੋਕ ਗੱਡੀਆਂ 'ਚ ਨਹੀਂ ਸੇਫ ਹੋਏ, ਫਿਰ ਵੀ ਬਾਈਕ ਤੇ ਆਪੋ ਆਪਣੇ ਕਰਮ ਨੇ ਹਨਾ।
ਹੂੰ
ਤੇ ਉਹ ਵੀਰ ਦੇ ਕਰਮਾਂ 'ਚ ਸੱਟ ਹੀ, ਬਾਕੀ ਮਹਾਰਾਜ ਸੁੱਖ ਰੱਖੇ ਤੇ ਛੇਤੀ ਠੀਕ ਹੋਊਗਾ ਵੀਰ।
ਕਹਿੰਦੇ ਸਪਾਈਨ ਦੀ ਇੰਜਰੀ, ਗਰਦਨ ਦੇ ਮਣਕਿਆਂ ਦੇ ਵਿੱਚ ਇੰਜਰੀ ਆਈ ਹੈ।
ਹਾਂ, ਜ਼ਿਆਦਾ ਸੱਟ ਲੱਗੀ ਬ੍ਰੇਨ 'ਚ। ਹਾਂ,
ਬਾਈ Rajvir Jawanda ਬਹੁਤ ਚੰਗਾ ਗਵੱਈਆ ਹੈ ਹਨਾ, ਜੁਰਤ ਨਾਲ ਗਾਉਣ ਵਾਲਾ ਗਵੱਈਆ ਹੈ, ਉਹ ਬਹੁਤ ਤਾਰੀਫ ਵੀ ਹੁੰਦੀ ਆ, ਚੰਦ ਕੁ ਕਲਾਕਾਰ ਨੇ ਬਾਈ।
ਬਹੁਤ ਬਹੁਤ। ਹਾਂਜੀ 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 ਹਾਂਜੀ, ਬਹੁਤ ਬਹੁਤ ਵਧੀਆ ਇਨਸਾਨ ਆ। ਆਪਾਂ ਵੀਰ ਨੂੰ ਕਦੀ ਮਿਲੇ ਨਹੀਂ ਆ, ਪਰ ਵੀਰ ਬਾਰੇ ਸੁਣਿਆ ਬਹੁਤ ਆ।
ਹੂੰ
ਤੇ ਮਹਾਰਾਜ ਛੇਤੀ ਮਿਲਾਂਗੇ ਵੀਰ ਨਾਲ ਤੇ ਠੀਕ ਹੋਈਏ ਫਿਰ ਮਿਲੇ ਤੇ ਫਿਰ ਮਜ਼ਾ
ਹੂੰ
ਗਾਣੇ ਸੁਣੇ ਆ ਜੀ?
ਆਊਗਾ।
ਉਹ ਬਾਈ ਕਿੱਡੀ ਵੱਡੀ ਗੱਲ ਹੈ ਕਿ ਕਦੇ ਮੁਲਾਕਾਤ ਨਹੀਂ ਹੋਈ, ਪਰ ਉਹਨਾਂ ਬਾਰੇ ਹਮੇਸ਼ਾ ਚੰਗਾ ਹੀ ਸੁਣਨ ਨੂੰ ਮਿਲਿਆ ਇੰਡਸਟਰੀ 'ਚ।
ਹਾਂ, ਗਾਣੇ ਸੁਣੇ ਵੀਰ ਦੇ, ਗਾਣੇ ਸੁਣੇ ਮਹਾਰਾਜ। ਹਾਂ, ਚੰਗਾ ਚੰਗਾ ਸੁਣਿਆ, ਚੰਗਾ ਸੁਣਿਆ। ਉਹਨਾਂ ਨੌਕਰੀ ਵੀ ਕੀਤੀ ਪੁਲਿਸ ਦੀ, ਉਹ ਵੀ ਚੰਗੀ ਸੁਣੀ ਹੈ ਤੇ ਗਾਇਆ ਵੀ ਵਧੀਆ ਵੀਰ ਨੇ, ਪੰਜਾਬ ਲਈ ਵਧੀਆ ਗਾਇਆ।
ਹੂੰ। ਤੁਹਾਨੂੰ ਕਿਹੜਾ ਗਾਣਾ ਉਹਨਾਂ ਦਾ ਪਸੰਦ ਹੈ?
ਸਾਰੇ ਗਾਣੇ ਵੀਰ ਦੇ ਵਧੀਆ ਆ, ਪਰਿਵਾਰ 'ਚ ਬਹਿ ਕੇ ਸੁਣਨ ਵਾਲੇ ਗਾਣੇ ਆ। ਵਧੀਆ ਪਰਿਵਾਰ ਨੂੰ ਬਿਲੋਂਗ ਕਰਦਾ ਨਾਲੇ ਪਹਿਲੀ ਗੱਲ ਇਹ ਹੈ। ਮਹਾਰਾਜ ਬਸ ਇਹੋ ਅਰਦਾਸ ਹੈ, ਸਾਰੇ ਮੈਂ ਬੇਨਤੀ ਕਰਾਂਗਾ ਸਾਰੇ ਪੰਜਾਬੀਆਂ ਨੂੰ ਕਿ ਵੀਰ ਲਈ ਅਰਦਾਸ ਕਰੋ ਤੇ ਮਹਾਰਾਜ ਲੰਮੀ ਉਮਰ ਕਰੇ।
ਮੈਂਬਰਾਂ ਨਾਲ ਜਾਂ ਡਾਕਟਰਾਂ ਦਾ?
ਹਾਲਾਤ ਵੀਰ ਹੋਣਾ ਦੇ ਮਤਲਬ ਕਿ ਦੱਸ ਰਹੇ ਡਾਕਟਰ ਸਾਹਿਬ ਕਿ ਸਿਰ 'ਚ ਜ਼ਿਆਦਾ ਸੱਟ ਆ।
ਹੂੰ
ਤੇ ਮੈਂ ਤਾਂ ਇਹੋ ਕਹੂੰਗਾ ਸਾਰੇ ਪੰਜਾਬੀ ਜਿੰਨੇ ਵੀ ਦੁਨੀਆ ਤੇ ਸੰਸਾਰ ਤੇ ਬੈਠੇ ਨੇ ਕਿ ਵੀਰ ਲਈ ਅਰਦਾਸ ਕਰੋ ਤੇ ਮੁੜ ਕੇ ਆਪਣੇ ਪਰਿਵਾਰ 'ਚ ਜਾਵੇ ਤੇ ਮਹਾਰਾਜ ਲੰਮੀਆਂ ਉਮਰਾਂ ਕਰੇ ਵੀਰ ਦੀਆਂ, ਛੇਤੀ ਠੀਕ ਹੋ ਜੇ।
ਕਹਿੰਦੇ ਵੈਂਟੀਲੇਟਰ ਦੇ ਉੱਪਰ ਵੀ ਬਾਰ-ਬਾਰ ਕਾਰਡਿਕ ਅਰੈਸਟ ਆ ਰਿਹਾ,
ਹਾਂ, ਕਰ ਰਹੇ ਨੇ ਡਾਕਟਰ, ਜੋ ਜਿਸ ਤੱਕ ਪਹੁੰਚ ਪੈ ਰਿਹਾ ਸਾਰੇ ਕਰ ਰਹੇ ਨੇ। ਤੇ ਅਸੀਂ ਵੀ ਸਾਰੀ ਅਰਦਾਸ ਕਰੀਏ ਬਾਬਾ ਦੀਪ ਸਿੰਘ ਅੱਗੇ ਕਿ ਮਹਾਰਾਜ ਸੁੱਖ ਰੱਖੇ ਸਾਰੇ ਪੰਜਾਬ ਤੇ, ਠੀਕ ਹੋਵੇ ਛੇਤੀ ਵੀਰ।
ਹਾਰਟ ਅਟੈਕ।
ਤੁਸੀਂ ਕਿੰਨਾ ਸਮਾਂ ਅੰਦਰ ਸੀ? ਪਰਿਵਾਰਕ ਮੈਂਬਰ ਵੀ ਨੇ ਗੱਲਬਾਤ?
ਅਸੀਂ ਕਾਫੀ ਟਾਈਮ ਤੋਂ ਅੰਦਰ ਆ। ਉਹਨਾਂ ਦੀ ਮਾਤਾ ਜੀ, ਪਰਿਵਾਰ ਨੂੰ ਪਰਿਵਾਰ ਨਾਲੋਂ ਵੱਧ, ਮਾਂ ਤੋਂ ਵੱਧ ਕਿਹੜਾ ਹੋ ਸਕਦਾ ਦੁੱਖ ਹੈ ਨਾ।
ਹੂੰ ਹੂੰ
ਤੇ ਚਲੋ ਇਹੋ ਹੀ ਕਹਿ ਸਕਦੇ ਹਾਂ ਕਿ ਔਖੀ ਘੜੀ ਦੇ ਵਿੱਚ ਅਰਦਾਸ ਹੀ ਹੈ ਮਹਾਰਾਜ ਦੇ ਅੱਗੇ ਕਿ ਕਿਰਪਾ ਕਰਨ ਗੁਰੂ ਰਾਮਦਾਸ ਮਹਾਰਾਜ, ਠੀਕ ਹੋਵੇ ਵੀਰ।
ਡਾਕਟਰਾਂ ਨੇ ਦੱਸਿਆ ਹੋਇਆ ਕਿ ਅਸਲ ਦੇ ਵਿੱਚ ਕੀ ਮੂਵਮੈਂਟ ਹੋ ਰਹੀ ਹੈ ਹੁਣ?
ਉਹ ਸੱਟ ਲੱਗੀ ਹੈ ਬਹੁਤ ਜ਼ਿਆਦਾ। ਅੱਜ ਕੱਲ੍ਹ ਤੇ ਤੁਹਾਨੂੰ ਪਤਾ ਸੜਕ ਤੇ ਜਿਹੜਾ ਬਾਈਕ ਦਾ ਕੋਈ ਸਿਸਟਮ ਹੈ ਹੀ ਨਹੀਂ ਆ, ਗਾਵਾਂ ਡੰਗਰ ਕੋਈ ਇਸ ਮੁਲਕ ਦਾ ਤੇ ਕੋਈ ਸਿਸਟਮ ਰਹਿ ਨਹੀਂ ਨਾ ਗਿਆ ਕਿ ਲੋਕ ਗੱਡੀਆਂ 'ਚ ਨਹੀਂ ਸੇਫ ਹੋਏ, ਫਿਰ ਵੀ ਬਾਈਕ ਤੇ। ਆਪੋ ਆਪਣੇ ਕਰਮ ਨੇ ਹਨਾ, ਤੇ ਉਹ ਵੀਰ ਦੇ ਕਰਮਾਂ 'ਚ ਸੱਟ ਹੀ, ਬਾਕੀ ਮਹਾਰਾਜ ਸੁੱਖ ਰੱਖੇ ਤੇ ਛੇਤੀ ਠੀਕ ਹੋਊਗਾ ਵੀਰ।
ਸਪਾਈਨ ਦੀ ਇੰਜਰੀ, ਗਰਦਨ ਦੇ
ਹਾਂ, ਜ਼ਿਆਦਾ ਸੱਟ ਲੱਗੀ ਬ੍ਰੇਨ 'ਚ, ਹਾਂ।
ਬਾਈ Rajvir Jawanda ਬਹੁਤ ਚੰਗਾ ਗਵੱਈਆ ਹੈ।
ਬਹੁਤ ਬਹੁਤ।
ਹਨਾ, ਜੁਰਤ ਨਾਲ ਗਾਉਣ ਵਾਲਾ ਗਵੱਈਆ।
ਹਾਂਜੀ, ਹਾਂਜੀ, ਹਾਂਜੀ।
ਬਹੁਤ ਤਾਰੀਫ ਵੀ ਹੁੰਦੀ ਆ, ਚੰਦ ਕੁ ਕਲਾਕਾਰ ਨੇ।
ਹਾਂਜੀ ਹਾਂਜੀ, ਬਹੁਤ ਬਹੁਤ ਵਧੀਆ ਇਨਸਾਨ ਆ। ਆਪਾਂ ਵੀਰ ਨੂੰ ਕਦੀ ਮਿਲੇ ਨਹੀਂ ਆ, ਪਰ ਵੀਰ ਬਾਰੇ ਸੁਣਿਆ ਬਹੁਤ ਆ। ਤੇ ਮਹਾਰਾਜ ਛੇਤੀ ਮਿਲਾਂਗੇ ਵੀਰ ਨਾਲ ਤੇ ਠੀਕ ਹੋਈਏ ਫਿਰ ਮਿਲੇ ਤੇ ਫਿਰ ਮਜ਼ਾ ਆਊਗਾ।
ਗਾਣੇ ਸੁਣੇ ਆ ਜੀ?
ਹਾਂ, ਗਾਣੇ ਸੁਣੇ ਵੀਰ ਦੇ, ਗਾਣੇ ਸੁਣੇ ਮਹਾਰਾਜ।
ਕਿੱਡੀ ਵੱਡੀ ਗੱਲ ਹੈ ਕਿ ਕਦੇ ਮੁਲਾਕਾਤ ਨਹੀਂ ਹੋਈ, ਪਰ ਉਹਨਾਂ ਬਾਰੇ ਹਮੇਸ਼ਾ ਚੰਗਾ ਹੀ ਸੁਣਨ ਨੂੰ ਮਿਲਿਆ ਇੰਡਸਟਰੀ 'ਚ।
ਚੰਗਾ ਚੰਗਾ ਸੁਣਿਆ, ਚੰਗਾ ਸੁਣਿਆ। ਉਹਨਾਂ ਨੌਕਰੀ ਵੀ ਕੀਤੀ ਪੁਲਿਸ ਦੀ, ਉਹ ਵੀ ਚੰਗੀ ਸੁਣੀ ਹੈ ਤੇ ਗਾਇਆ ਵੀ ਵਧੀਆ ਵੀਰ ਨੇ, ਪੰਜਾਬ ਲਈ ਵਧੀਆ ਗਾਇਆ।
ਤੁਹਾਨੂੰ ਕਿਹੜਾ ਗਾਣਾ ਉਹਨਾਂ ਦਾ ਪਸੰਦ ਹੈ?
ਸਾਰੇ ਗਾਣੇ ਵੀਰ ਦੇ ਵਧੀਆ ਆ, ਪਰਿਵਾਰ 'ਚ ਬਹਿ ਕੇ ਸੁਣਨ ਵਾਲੇ ਗਾਣੇ ਆ। ਵਧੀਆ ਪਰਿਵਾਰ ਨੂੰ ਬਿਲੋਂਗ ਕਰਦਾ ਨਾਲੇ ਪਹਿਲੀ ਗੱਲ ਇਹ ਹੈ। ਮਹਾਰਾਜ ਬਸ ਇਹੋ ਅਰਦਾਸ ਹੈ ਸਾਰੇ, ਮੈਂ ਬੇਨਤੀ ਕਰਾਂਗਾ ਸਾਰੇ ਪੰਜਾਬੀਆਂ ਨੂੰ ਕਿ ਵੀਰ ਲਈ ਅਰਦਾਸ ਕਰੋ ਤੇ ਮਹਾਰਾਜ ਲੰਮੀ ਉਮਰ ਕਰੇ।